ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਆਟੋ ਸ਼ਹਿਰ ਦੀ ਟ੍ਰੈਫਿਕ ਦੇ ਲਈ ਇੱਕ ਵੱਡੀ ਸਮੱਸਿਆ ਬਣਦੇ ਜਾ ਰਹੇ ਨੇ। ਤਾਂ ਆਟੋਆਂ ਦੀ ਗਿਣਤੀ ਵਧਣ ਦੇ ਕਾਰਨ ਜਿੱਥੇ ਆਵਾਜਾਈ ਤੇ ਵੱਡਾ ਅਸਰ ਪੈ ਰਿਹਾ ਹੈ, ਤਾਂ ਇਸੇ ਨੂੰ ਲੈ ਕੇ ਪੀਸੀਆਰ ਇੰਚਾਰਜ ਤੇ ਟ੍ਰੈਫਿਕ ਇੰਚਾਰਜ ਦੇ ਵੱਲੋਂ ਆਟੋ ਯੂਨੀਅਨਾਂ ਦੇ ਨਾਲ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕੁਝ ਯੂਨੀਅਨ ਪਹੁੰਚੀਆਂ, ਜਿਨ੍ਹਾਂ ਤੋਂ ਸੁਝਾਅ ਲਏ ਗਏ ਨੇ ਕਿ ਆਖਰ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਤੇ ਇਸ ਦੇ ਨਾਲ ਹੀ ਜਿਹੜੇ ਟ੍ਰੈਫਿਕ ਇੰਚਾਰਜ ਤੇ ਪੀਸੀਆਰ ਇੰਚਾਰਜ ਨੇ, ਉਹਨਾਂ ਦਾ ਕਹਿਣਾ ਹੈ ਕਿ ਕੁਝ ਯੂਨੀਅਨਾਂ ਅੱਜ ਸ਼ਾਮਲ ਨਹੀਂ ਹੋਈਆਂ, ਜਿਨ੍ਹਾਂ ਦੇ ਲਈ ਭਲਕੇ ਮੁੜ ਤੋਂ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੁਝਾਅ ਲਏ ਜਾਣਗੇ। ਤੇ ਇਹ ਵੀ ਉਹਨਾਂ ਦਾ ਕਹਿਣਾ ਹੈ ਕਿ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਆਟੋ ਨੇ ਉਹ ਰਜਿਸਟਰਡ ਕਰਵਾਏ ਜਾਣ, ਕਿਉਂਕਿ ਕੁਝ ਆਟੋ ਜਿਹੜੇ ਰਜਿਸਟਰ ਨਹੀਂ ਹੈ, ਜਿਸ ਨੂੰ ਲੈ ਕੇ ਕਈ ਵਾਰ ਸਮੱਸਿਆ ਆਉਂਦੀ ਹੈ, ਸਵਾਰੀਆਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ। ਜਿਸ ਦੇ ਚਲਦਿਆਂ ਉਹਨਾਂ ਦਾ ਕਹਿਣਾ ਕਿ ਇੱਕ ਅਵੇਅਰਨੈਸ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਦੇ ਚਲਦਿਆਂ ਸੁਝਾਅ ਲਏ ਜਾਣਗੇ ਯੂਨੀਅਨਸ ਤੋਂ ਤੇ ਉਸ ਤੋਂ ਬਾਅਦ ਐਕਸ਼ਨ ਲਿਆ ਜਾਵੇਗਾ, ਜਿਸ ਤਰੀਕੇ ਦੇ ਨਾਲ ਆਟੋ ਵਾਲਿਆਂ ਦਾ ਵੀ ਨੁਕਸਾਨ ਨਾ ਹੋਵੇ ਤੇ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੈ ਉਸ ਤੇ ਵੀ ਠੱਲ ਪਾਈ ਜਾ ਸਕੇ।
ਅਸ਼ੋਕ ਕੁਮਾਰ ਮੇਰਾ ਨਾਂ ਹੈ ਜੀ, ਸੰਤ ਬਾਬਾ ਬਾਲਦਾਸ ਆਟੋ ਯੂਨੀਅਨ ਬਠਿੰਡਾ ਜੀ।
ਅੱਜ ਜਿਹੜਾ ਤੁਹਾਨੂੰ ਬੁਲਾਇਆ ਗਿਆ ਸੀਗਾ ਪੁਲਿਸ ਵੱਲੋਂ, ਕੀ ਮਕਸਦ?
ਇਹ ਇੰਸਪੈਕਟਰ ਸਾਹਿਬ ਨੇ ਬੁਲਾਇਆ ਸੀਗਾ, ਸਾਹਿਬ ਮੀਟਿੰਗ ਟ੍ਰੈਫਿਕ ਇੰਚਾਰਜ ਨੇ ਬੁਲਾਇਆ ਸੀਗਾ। ਇਹਨਾਂ ਨੂੰ ਇਸ ਵਾਸਤੇ ਬੁਲਾਇਆ ਸੀਗਾ ਜੀ, ਜਿਨ੍ਹਾਂ ਦੇ ਬਾਈ ਡਾਟਾ ਕਲੀਅਰ ਨਹੀਂ ਹੈਗੇ, ਜਿਹਦੇ ਲਾਇਸੈਂਸ ਨਹੀਂ ਹੈ ਜਾਂ ਆਰਸੀ ਨਹੀਂ ਹੈ, ਉਹ ਅਸੀਂ ਇਹ ਡਿਕਲੇਅਰ ਕਰਕੇ ਸਾਰੇ ਪ੍ਰਧਾਨਾਂ ਨੂੰ ਬੁਲਾ ਕੇ ਸਵੇਰੇ ਮੀਟਿੰਗ ਰੱਖਣੀ 11 ਵਜੇ, ਜਿਸ ਟਾਈਮ 11 ਦਾ ਟਾਈਮ ਰੱਖੇ ਜਾਂ 2 ਵਜੇ ਦੇ ਰੱਖਣ, 5 ਵਜੇ, ਜਿਸ ਟਾਈਮ ਵੀ ਸਰ ਟਾਈਮ ਦੇਣਗੇ ਉਸ ਟਾਈਮ ਦੀ ਮੀਟਿੰਗ ਰੱਖੀ ਜਾਏਗੀ। ਉਹਨਾਂ ਸਾਰੇ ਪ੍ਰਧਾਨਾਂ ਨੂੰ ਯਾਰ ਨੇ ਮੈਂਬਰ ਨੇ ਨਾਲ ਆਣਗੇ, ਉਹਨਾਂ ਮੀਟਿੰਗ ਕਰਕੇ ਅਗਲਾ ਬਾਈ ਡਾਟਾ ਜੋ ਵੀ ਹੈ ਉਹਨਾਂ ਨੇ ਕਲੀਅਰ ਕਰਵਾਉਣਾ ਹੈ। ਉਹ ਸਾਰੇ ਇੰਸਪੈਕਟਰ ਸਾਹਿਬ ਦੱਸਣਗੇ ਵੀ ਕਿਸ ਟਾਈਮ ਦਾ ਟਾਈਮ ਦਿੱਤਾ ਜੀ।
ਕਿੰਨੇ ਕੁ ਸ਼ਹਿਰ ਚ ਅੰਦਾਜ਼ਾ ਆਟੋ, ਕਿੰਨੀਆਂ ਜਥੇਬੰਦੀਆਂ ਸੀਗੀਆਂ?
ਅੰਦਾਜ਼ਾ ਕਰੀਬਨ ਜੀ ਸ਼ਹਿਰ ਦੇ ਵਿੱਚ 4000 ਤੋਂ ਉੱਤੇ ਆਟੋ ਹੈ ਜੀ, ਤੇ ਜਿੰਨਾ ਚੋਂ ਯੂਨੀਅਨ ਦੇ ਵਿੱਚ ਜੋ ਹੈਗੀ ਹੈ ਲਗਭਗ ਕੋਈ 2500 2000 ਦੇ ਵਿੱਚ ਹੈ ਜੀ। ਜਿਵੇਂ ਬੱਸ ਸਟੈਂਡ ਹੋ ਗਿਆ, ਸਟੇਸ਼ਨ ਤੇ ਹੋ ਗਿਆ, ਮਿੱਤਲ ਮੋਲ ਹੋ ਗਿਆ, ਬੀਬੀ ਵਾਲਾ ਚੌਂਕ ਹੋ ਗਿਆ, ਟੀਵੀ ਟਾਵਰ ਹੋ ਗਿਆ ਤੇ ਕਨਈਆ ਚੌਂਕ ਹੋ ਗਿਆ। ਇਸ ਤਰੀਕੇ ਦਾ 16 17 ਯੂਨੀਅਨ ਜਿਹੜੇ ਹੈਗੇ ਜਿਹੜੇ ਉਹ ਆਪਣੀਆਂ ਬਣਾਈਆਂ ਹੋਈਆਂ ਨੇ ਜੀ, ਤੇ ਉਹਨਾਂ ਦੇ ਵਿੱਚ ਮੋਹਤਬਾਰ ਬੰਦੇ ਚੁਣ ਕੇ ਰੱਖੇ ਹੋਏ ਨੇ ਕਿ ਇਹਨਾਂ ਦਾ ਬਾਈ ਡਾਟਾ ਲੈ ਕੇ ਕਲੀਅਰ ਕਰਕੇ ਰੱਖੋ, ਤੇ ਜੇ ਕੱਲ੍ਹ ਨੂੰ ਕੋਈ ਗੱਲ ਵੀ ਹੁੰਦੀ ਹੈ ਤੇ ਕੋਈ ਵੀ ਆਪਣੇ ਪ੍ਰਸ਼ਾਸਨ ਸਾਡੇ ਕੋਲ ਪੁੱਛਦਾ ਤੇ ਸਾਡੇ ਕੋਲ ਉਹਨਾਂ ਬਕਾਇਦਾ ਰਿਕਾਰਡ ਹੋ ਜਾਂਦਾ ਜੀ।
ਤੁਸੀਂ ਜਿਹੜੇ ਕੱਲ੍ਹ ਨੂੰ ਯੂਨੀਅਨ ਵਾਲੇ ਬੁਲਾਓਗੇ, ਜਿਹੜੇ ਬਾਕੀ ਰਹਿੰਦੇ ਫਿਰ ਉਹਨਾਂ ਦਾ ਉਹ ਵੀ ਤੁਹਾਡੇ ਨਾਲ ਹੋਣਗੇ ਜਿਹੜੇ ਤੁਸੀਂ ਕਹਿੰਦੇ?
ਸਰ ਜੀ, ਜਿਹੜੇ ਸਾਡੇ ਨਾਲ ਹੈਗੇ ਯੂਨੀਅਨ ਦੇ ਵਿੱਚ ਆਣਗੇ ਕੱਲ੍ਹ ਨੂੰ, ਕੋਈ ਆਉਂਦੇ ਨੇ ਅਸੀਂ।
ਜਿਹੜਾ ਦੂਜੇ ਉਹਨਾਂ ਨੂੰ ਵੱਖਰੇ ਤੌਰ ਤੇ ਬੁਲਾਓਗੇ?
ਹਾਂਜੀ, ਵੱਖਰੇ ਤੌਰ ਤੇ ਬੁਲਾਏ ਜਾਣਗੇ। ਜਿਹੜੇ ਯੂਨੀਅਨ ਤੋਂ ਬਾਹਰ ਹੈਗੇ ਨੇ ਆਟੋ, ਉਹਨਾਂ ਨੂੰ ਇਹ ਮੀਟਿੰਗ ਰੱਖਣਗੇ।
ਕਿੰਨੀ ਦੇਰ ਤੋਂ ਤੁਸੀਂ ਆਟੋ ਚਲਾ ਰਹੇ ਹੋ?
ਅਸੀਂ ਕਰੀਬ ਇੱਥੇ ਚਲਾ ਰਹੇ ਜੀ ਆਟੋ, ਕੋਈ 10 ਸਾਲ ਤੋਂ ਚਲਾ ਰਿਹਾ, ਕੋਈ 15 ਸਾਲ ਤੋਂ ਚਲਾ ਰਿਹਾ।
ਜਿੰਨੇ ਸ਼ਹਿਰ ਦੇ ਵਿੱਚ ਆਟੋ ਹੈਗੇ ਨੇ, ਉਨੀ ਸਵਾਰੀ ਮਤਲਬ ਮਿਲ ਜਾਂਦੀ ਹੈ ਹਰੇਕ ਆਟੋ ਨੂੰ ਕਿ ਵੈਸੇ ਹੀ?
ਸਰ ਜੀ, ਸਵਾਰੀ ਜਿੰਨਾ ਹੁਣ ਆਟੋ ਹੋ ਚੁੱਕਿਆ ਹੈ, ਸਵਾਰੀ ਉਨੀ ਸ਼ਹਿਰ ਦੇ ਵਿੱਚ ਨਹੀਂ ਮਿਲਦੀ ਹੁਣ।
ਕੋਈ ਕਿਸੇ ਨੂੰ ਦੋ ਮਿਲ ਕੇ ਚਾਰ ਮਿਲ ਗਈਆਂ, ਕੋਈ ਰੋਟੀ ਦਾ ਮਤਲਬ ਬਹੁਤ ਹੀ ਮੁਸ਼ਕਲ ਗੁਜ਼ਾਰਾ ਹੋ ਰਿਹਾ ਇਸ ਟਾਈਮ ਦਾ ਜੀ।
ਲੱਗਦਾ ਵੀ ਸ਼ਹਿਰ 'ਚ ਆਟੋ ਜ਼ਿਆਦਾ, ਸਵਾਰੀ ਘੱਟ ਆ?
ਹਾਂਜੀ, ਸਵਾਰੀ ਘੱਟ ਹੈ, ਆਟੋ ਜ਼ਿਆਦਾ ਜੀ। ਆਟੋ ਜ਼ਿਆਦਾ ਕਿਉਂ ਹੋ ਗਿਆ ਕਿ ਕਈਆਂ ਨੇ ਕੀ ਕੀਤਾ ਹੋਇਆ ਹੈ ਕਿ 3-300 ਰੁਪਏ ਕਿਰਾਏ ਤੇ ਦਿੱਤੀ ਹੋਈ ਆਟੋ, ਜੋ ਕਿ ਖੁਦ ਜਿਹੜਾ ਮਾਲਕ ਹੈ ਉਹ ਮਾਲਕ ਸ਼ਾਮ ਨੂੰ ਰੋਟੀ ਤੋਂ ਤਰਸਦਾ ਹੈ ਤੇ ਕਿਰਾਏ ਵਾਲਾ ਜਿਹੜਾ ਆਪਦਾ ਘਰੇ ਬੈਠਾ 10-10 50-50 ਆਟੋਆਂ ਦਾ ਕਿਰਾਇਆ ਬੈਠਾ ਘਰ ਖਾਂਦਾ ਜੀ।
ਕੀ ਲੱਗਦਾ ਇਹਦੇ ਨਾਲ ਕੰਮ ਤੇ ਤੁਹਾਡੇ ਵੀ ਫਰਕ ਪੈਂਦਾ ਕਿ ਆਟੋ ਵੱਧਦੀ ਵੱਧੀ ਜਾਂਦੇ?
ਹਾਂਜੀ, ਬਹੁਤ ਸਾਨੂੰ 100% ਸਾਰਾ ਹੀ ਫਰਕ ਪੈਂਦਾ ਜੀ। ਜਿਵੇਂ ਹੁਣ ਆਟੋ ਵੱਧ ਰਿਹਾ ਇਸ ਟਾਈਮ, ਅੱਜ 4000 ਹੈ, ਹੋਰ 2 ਮਹੀਨਿਆਂ ਨੂੰ 500 ਹੋਰ ਵਧੂਗਾ, ਘਟੇਗਾ ਨਹੀਂ ਇਹ।
20-25 ਰੋਜ਼ ਨਵੇਂ ਨਿਕਲਦੇ।
20-25 ਰੋਜ਼ ਦੇ ਨਵੇਂ ਨਿਕਲਦੇ ਨੇ ਜੀ।
ਅੱਛਾ, ਤੁਹਾਡੇ ਆਇਡੈਂਟੀ ਕਾਰਡ ਵੀ ਬਣੇ ਸੀਗੇ?
I card ਬਣਾਏ ਸੀ ਪਹਿਲਾਂ ਨਾ ਸਰ ਮਨੀਸ਼ ਸਿੰਘ ਜੀ ਨੇ। ਆਹ ਦੇਖੋ ਜੀ, ਆਹ ਸਿਸਟਮ ਕਰਵਾ ਕੇ ਰੱਖਿਆ ਸੀਗਾ। ਸਾਨੂੰ ਇਸ ਨਾਲ ਬਹੁਤ ਸਹੂਲਤ ਮਿਲੀ ਸੀਗੀ ਕਿ ਜਿਹੜਾ ਗੈਰ ਆਟੋ ਚੱਲਣ ਵਾਲਾ ਸੀਗਾ ਸਾਨੂੰ ਉਹ ਉਹਨਾਂ ਨੂੰ ਥੋੜਾ ਨੱਥ ਪਈ ਹੋਈ ਸੀਗੀ ਕਿ ਵੀ ਅਸੀਂ ਹੁਣ ਜਿਸ ਤਰੀਕੇ ਕੋਈ ਸ਼ਰਾਰਤ ਕਰ ਜਾਂਦਾ ਆਟੋ ਵਾਲਾ, ਜਿਸ ਤਰੀਕੇ ਕਿ ਆਟੋ ਵਾਲੇ ਦੀ ਸੱਟਾਂ ਵੱਜ ਗਈਆਂ, ਆਟੋ ਵਾਲੇ ਦੀ ਸੱਟਾਂ ਮਾਰ ਕੇ ਪੈਸੇ ਖੋਹ ਕੇ ਲੈ ਕੇ ਕਰ ਗਏ, ਤੇ ਇਸੇ ਤਰੀਕੇ ਕੋਈ ਸਵਾਰੀ ਨਾਲ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਯੂਨੀਅਨ ਨਾਲ ਪਤਾ ਹੁੰਦਾ ਵੀ ਸਾਡੀ ਗੱਡੀ ਇੱਧਰ ਗਈ ਹੋਈ ਹੈ ਤੇ ਇਹ ਕੰਮ ਸਹੀ ਹੈ। ਤੇ ਜਿਹੜੇ ਬਗੈਰ ਯੂਨੀਅਨ ਕੰਮ ਕਰ ਜਾਂਦੇ ਨੇ ਤੇ ਬਦਨਾਮ ਸਾਡੇ ਯੂਨੀਅਨ ਵਰਗੇ ਪ੍ਰਧਾਨ ਜਾਂ ਜਿਹੜੇ ਆਟੋ ਚਾਲਕ ਯੂਨੀਅਨ ਵਾਲੇ ਹੁੰਦੇ ਨੇ, ਉਹ ਬਦਨਾਮ ਹੋ ਜਾਂਦੇ ਨੇ ਜੀ। ਇਸ ਕਰਕੇ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਅਵਾਰਾ ਚੱਲਣ ਵਾਲੇ ਆਟੋ ਨੇ ਜੀ, ਉਹਨਾਂ ਦੇ ਪੂਰਾ ਸ਼ਿਕੰਜਾ ਕੱਸਿਆ ਜਾਵੇ ਔਰ ਉਹਨਾਂ ਦੇ ਬਾਈ ਡਾਟਾ ਪੂਰਾ ਚੈੱਕ ਕੀਤਾ ਜਾਵੇ, ਜਿਵੇਂ ਆਧਾਰ ਕਾਰਡ ਹੋਇਆ, ਡਰਾਈਵਰ ਲਾਇਸੈਂਸ ਹੋਇਆ, ਆਰਸੀ ਹੋਈ, ਚੈੱਕ ਕਰਕੇ ਉਹਨਾਂ ਦੇ ਬਾਈ ਨੇਮ ਪਲੇਟ ਬਣਾਈ ਜਾਵੇ ਕਿ ਜਿਵੇਂ ਹੁਣ ਦੇਖੋ ਜਿਸ ਤਰੀਕੇ ਦੇਖੋ ਜੀ, ਅਸੀਂ ਇਹ ਆਹ ਸਿਸਟਮ ਕੀਤਾ ਜੀ ਮੈਂ, ਆਹ ਦੇਖੋ ਹੁਣ ਮੈਂ ਜਿਹੜੇ ਆਟੋ ਸੀਗੇ ਆਪਣੇ ਕੋਲੇ, ਉਹਨਾਂ ਦੇ ਬਕਾਇਦਾ ਅਸੀਂ ਇਸ ਤਰੀਕੇ ਕਾਰਡ, ਆਹ ਦੇਖੋ ਜੀ, ਆਹ ਕਾਰਡ ਬਣਾਇਆ ਹੋਇਆ।
ਨਹੀਂ, ਕਾਗਜ਼ ਤਾਂ ਜਿਹੜੇ ਯੂਨੀਅਨ 'ਚ ਵੀ ਹੈਗੇ, ਉਹਨਾਂ ਦੇ ਵੀ ਹੈ ਨਹੀਂ ਬਹੁਤਿਆਂ ਦੇ।
ਨਹੀਂ, ਜਿਹੜੇ ਨਹੀਂ ਜੀ ਨਹੀਂ, ਬਗੈਰ ਕਾਗਜ਼ ਵਾਲ ਕੋਈ ਗੱਡੀ ਯੂਨੀਅਨ ਨਹੀਂ ਹੋਈ। ਕਿਸੇ ਯੂਨੀਅਨ ਦੇ ਵਿੱਚ ਕੋਈ ਬਗੈਰ ਕਾਗਜ਼ੀ ਆਰਸੀ ਤੋਂ, ਆਰਸੀ ਲਾਇਸੈਂਸ, ਡਰਾਈਵਰ ਲਾਇਸੈਂਸ ਤੇ ਆਧਾਰ ਕਾਰਡ ਅਗਲੇ ਦੇ ਲੈ ਕੇ ਮੌਜੂਦਾ। ਆਹ ਦੇਖੋ, ਇਸ ਤਰੀਕੇ ਅਸੀਂ ਉਹ ਪ੍ਰਸ਼ਾਸਨ
ਬਸ ਠੀਕ ਹੈ।
ਬਸ ਬਸ ਤੁਸੀਂ ਦੱਸੀ ਜਾਓ।
ਬਣਾਇਆ, ਤੁਹਾਨੂੰ ਦੱਸਿਆ ਹੋਇਆ। ਹਰੇਕ ਦੇ ਬਾਈ ਡਾਟਾ ਬਕਾਇਦਾ ਲੈ ਕੇ ਅਸੀਂ ਉਹਨਾਂ ਦਾ ਬਕਾਇਦਾ ਆਪਦੇ ਕੋਲ ਡਿਟੇਲ ਰੱਖਦੇ ਹਾਂ। ਕੋਈ ਅਸੀਂ ਮਤਲਬ ਇਹ ਨਹੀਂ ਕਿ ਕੱਲ ਨੂੰ ਪ੍ਰਸ਼ਾਸਨ ਸਾਨੂੰ ਪੁੱਛੇ ਕਿ ਅਸੀਂ ਉਹਦਾ ਜਵਾਬ ਨਾ ਦੇ ਸੀ। ਸਾਡੇ ਕੋਲ ਇੰਨੀ ਕੁ ਆਵਾਜ਼ ਦਾ ਵੀ ਜਵਾਬ ਪੁੱਛਣਗੇ ਅਸੀਂ ਉਨੀ ਉਨੀ ਆਵਾਜ਼ ਦਾ ਵੀ ਜਵਾਬ ਦੇਣ ਦੇ ਹੱਕਦਾਰ ਹਾਂ। ਸਾਨੂੰ ਕਿਸੇ ਤਰ੍ਹਾਂ ਕੋਈ ਮੀਟਿੰਗ ਹੁੰਦੀ ਹੈ, ਇਸ ਟਾਈਮ ਵੀ ਬੁਲਾਉਂਦੇ ਨੇ, ਅਸੀਂ ਸਭ ਤੋਂ ਪਹਿਲਾਂ ਜਿੰਨੇ ਯੂਨੀਅਨ ਵਾਲੇ ਨੇ ਹਾਜ਼ਰ ਹੁੰਦੇ ਜੀ।
ਮੈਂ ਐਸਐਚਓ ਕੋਤਵਾਲੀ ਇੰਸਪੈਕਟਰ ਪ੍ਰਵਿੰਦਰ ਸਿੰਘ, ਮੇਰੇ ਨਾਲ ਅੱਜ ਪੀਸੀਆਰ ਤੇ ਟ੍ਰੈਫਿਕ ਪੁਲਿਸ ਨੇ ਅਸੀਂ ਇਕੱਠਿਆਂ ਨੇ ਇੱਕ ਅਭਿਆਨ ਸ਼ੁਰੂ ਕੀਤਾ ਸੀਨੀਅਰ ਅਫਸਰਾਂ ਦੀ ਅਗਵਾਈ ਦੇ ਵਿੱਚ ਕਿ ਸ਼ਹਿਰ ਦੇ ਵਿੱਚ ਲਗਾਤਾਰ ਕਿਹੜੇ ਹੈਗੇ ਆ ਸਮੱਸਿਆਵਾਂ ਆ ਰਹੀਆਂ ਸੀ ਆਟੋਸ ਕਰਕੇ। ਇਹ ਸਮੱਸਿਆਵਾਂ ਮਤਲਬ ਕਿ ਇੱਕ ਤਾਂ ਆਟੋ ਦੀ ਲਗਾਤਾਰ ਗਿਣਤੀ ਵੱਧ ਰਹੀ ਹੈ, ਉਹਨਾਂ ਟ੍ਰੈਫਿਕ ਸਮੱਸਿਆ ਤੇ ਪਲੱਸ ਕਿਹੜੇ ਆਟੋ ਕਿਹੜੇ ਰਜਿਸਟਰਡ ਆਟੋ ਨਹੀਂ ਗੇ, ਉਹਨਾਂ ਕਰਕੇ ਕਿਹੜੇ ਸਵਾਰੀਆਂ ਨੂੰ ਕਿਹੜੀਆਂ ਕੁਝ ਪਿੱਛੇ ਜੇ ਇੱਕਾ ਦੁੱਕਾ ਘਟਨਾਵਾਂ ਹੋਈਆਂ ਸੀ, ਉਹਨਾਂ ਨੂੰ ਰੋਕਣ ਦੇ ਲਈ ਕਿਹੜਾ ਅਸੀਂ ਮੀਟਿੰਗ ਕਾਲ ਕੀਤੀ ਆ। ਲੇਕਿਨ ਅੱਜ ਅਜੇ ਕੁਝ ਯੂਨੀਅਨ ਨਹੀਂ ਸ਼ਾਮਲ ਹੋਈਆਂ ਹੈਗੀਆਂ। ਇਹਨਾਂ ਦੀ ਅਸੀਂ ਮੀਟਿੰਗ ਕੱਲ ਨੂੰ ਫੇਰ ਕਾਲ ਕੀਤੀ ਆ ਤਾਂ ਕਿ ਸਾਰੀਆਂ ਯੂਨੀਅਨਾਂ ਸ਼ਾਮਲ ਹੋ ਸਕਣ। ਇਹਨਾਂ ਤੋਂ ਅੱਜ ਮੁੱਢਲੇ ਤੌਰ ਤੇ ਕੁਝ ਸੁਝਾਅ ਲਏ ਗਏ ਨੇ ਕਿਸ ਤਰੀਕੇ ਨਾਲ ਕੀਤੇ ਜਾਵੇ, ਤੇ ਅਸੀਂ ਇਹਨਾਂ ਨੂੰ ਆਪਦੀ ਵੀ ਪਲੈਨਿੰਗ ਦੱਸੀ ਹੈ ਕਿਸ ਤਰ੍ਹਾਂ ਅਸੀਂ ਇਹਨਾਂ ਦੇ ਆਟੋ ਰਜਿਸਟਰਡ ਕਰਾਏ ਜਾਣ ਤਾਂ ਕਿ ਹਰੇਕ ਆਟੋ ਦਾ ਪਤਾ ਲੱਗ ਸਕੇ ਕਿ ਆਟੋ ਰਜਿਸਟਰਡ ਆ, ਕਿਹਦੇ ਨਾਂ ਤੇ ਆ। ਤੇ ਉਸ ਤੋਂ ਬਾਅਦ ਇਹਨਾਂ ਨੂੰ ਸਾਨੂੰ ਜਦੋਂ ਸਾਰੇ ਇਕੱਠੇ ਹੋ ਜਾਣਗੇ, ਉਸ ਤੋਂ ਬਾਅਦ ਸਾਨੂੰ ਇਹਨਾਂ ਨੂੰ ਕਿੱਥੇ ਕਿੱਥੇ ਰੁਕਣਾ ਹੈਗਾ, ਕਿਵੇਂ ਟ੍ਰੈਫਿਕ ਨੂੰ ਨਿਰਵਿਘਨ ਚਲਾਉਣ ਲਈ ਅਸੀਂ ਇਹਨਾਂ ਦੀ ਮਦਦ ਲੈ ਸਕਦੇ ਹਾਂ, ਤਾਂ ਕਿ ਕਿਹੜਾ ਹੈਗਾ ਇੱਕ ਤਰ੍ਹਾਂ ਦੀ ਇਹ ਡਰਾਈਵ ਹੀ ਚਲਾਈ ਗਈ ਆ। ਇਸ ਡਰਾਈਵ ਦੇ ਵਿੱਚ ਅਸੀਂ ਇਹਨਾਂ ਦੀ ਹਜੇ ਤਾਂ ਮੁੱਢਲੇ ਤੌਰ ਤੇ ਸਾਥ ਲੈਣਾ ਚਾਹੁੰਦੇ ਆ ਤਾਂ ਕਿ ਸਾਥ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਨੰਬਰਿੰਗ ਦਿੱਤੀ ਜਾ ਸਕੇ, ਇਹਨਾਂ ਦੀ ਪਛਾਣ ਪੱਤਰ ਦਿੱਤੇ ਜਾ ਸਕਣ ਤੇ ਉਸ ਤੋਂ ਬਾਅਦ ਸਾਡੇ ਡਰਾਈਵ ਚਲਾ ਕੇ ਕਿਹੜਾ ਹੈਗਾ ਇਹਨਾਂ ਤੇ ਜੇ ਕੋਈ ਉਲੰਘਣਾ ਕਰਦਾ ਤਾਂ ਉਹਨਾਂ ਤੇ ਸਖਤੀ ਕੀਤੀ ਜਾ ਸਕੇ।
ਬਹੁਤੇ ਆਟੋ ਦੇ ਜਿਹੜੇ ਨੰਬਰ ਸੀਗੇ ਤੇ ਪਿਛਲੇ ਦਿਨੀ ਜਿਹੜੇ ਬਿਨਾਂ ਨੰਬਰੀ ਆਟੋ ਤੇ ਕ੍ਰਾਈਮ ਵੀ ਹੋਇਆ ਸੀ ਕਈ ਥਾਈਂ।
ਬਿਲਕੁਲ ਜੀ, ਇਸੇ ਤਹਿਤ ਹੀ ਅਸੀਂ ਇਸ ਲੜੀ ਦੇ ਵਿੱਚ ਇਹਨਾਂ ਨੂੰ ਕਿਹਾ ਹੈਗਾ, ਕੁਝ ਆਟੋ ਯੂਨੀਅਨ ਨਾਲ ਟੱਚ ਨੇ, ਕੁਝ ਆਟੋ ਯੂਨੀਅਨ 'ਚ ਹੈ ਨਹੀਂ ਲੇਕਿਨ ਉਹ ਰਜਿਸਟਰਡ ਨੇ। ਉਸ ਤੋਂ ਬਾਅਦ ਵੀ ਕੁਝ ਆਟੋ ਹੈਗੇ ਨੇ ਕਿਹੜੇ ਆਵਦੀ ਸਮਾਂ ਸੀਮਾ ਲੰਘਾ ਚੁੱਕੇ ਆ, ਰਜਿਸਟਰਡ ਵੀ ਹੈ, ਹੁਣ ਰਜਿਸਟ੍ਰੇਸ਼ਨ ਵੀ ਖਤਮ ਹੋ ਚੁੱਕੀ ਆ ਤੇ ਪਲੱਸ ਕਈਆਂ ਦੇ ਨੰਬਰ ਵੀ ਹੈ ਨਹੀਂਗੇ। ਇਸ ਤਹਿਤ ਦੇ ਵਿੱਚ ਡੀਐਸਪੀ ਸਿਟੀ 1 ਦੀ ਅਗਵਾਈ ਦੇ ਵਿੱਚ ਅਸੀਂ ਪਿੱਛੇ ਜੇ 4-5 ਦਰਜਨ ਕਿਹੜੇ ਹੈਗੇ ਆ ਆਟੋਜ਼ ਨੂੰ ਕਿਹੜਾ ਹੈਗਾ ਕੋਤਵਾਲੀ ਥਾਣੇ ਦੇ ਵਿੱਚ ਬੰਦ ਕੀਤਾ ਸੀ। ਲੇਕਿਨ ਅਸੀਂ ਅਗਲੀ ਡਰਾਈਵ ਚਲਾਉਣ ਤੋਂ ਪਹਿਲਾਂ ਇੱਕ ਅਵੇਅਰਨੈਸ ਡਰਾਈਵ ਚਲਾ ਰਹੇ ਹਾਂ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗ ਸਕੇ ਅਸੀਂ ਕੀ ਪੂਰਾ ਕਰ ਰਹੇ ਹਾਂ ਤੇ ਟ੍ਰੈਫਿਕ ਪੁਲਿਸ ਜਾਂ ਜ਼ਿਲ੍ਹਾ ਪੁਲਿਸ ਸਾਥੋਂ ਕਿਸ ਚੀਜ਼ ਦੀ ਮੰਗ ਕਰਦੀ ਹੈ।